ਹੜ੍ਹਾਂ ਨੂੰ ਲੈ ਕੇ ਅ, ਜੋ ਹਾਲ Punjab ਦਾ ਬਣਿਆ, ਪਰ ਅੱਜ Punjab ਨੇ ਚੜ੍ਹਦੀ ਕਲਾ ਦਿਖਾਤੀ, ਪਰ ਕਿਤੇ ਨਾ ਕਿਤੇ ਡਿਸਮੈਨੇਜਮੈਂਟ ਹੋ ਰਹੀ ਸੀ, ਉਸ ਨੂੰ ਲੈ ਕੇ ਅੱਜ ਮੀਟਿੰਗ ਵੀ ਕੀਤੀ ਗਈ। ਕਿੱਦਾਂ ਲੱਗਾ ਫੈਸਲਾ?
ਗੱਲ ਤਾਂ ਇੱਥੇ ਆ ਕੇ ਖੜਦੀ ਆ, ਟੈਕਸ ਵੀ ਅਸੀਂ ਦੇ ਰਹੇ ਆ, ਐਨ ਜੀ ਓਸ ਨੂੰ ਪੈਸਾ ਵੀ ਸੰਗਤ ਦੇ ਰਹੀ ਆ ਸਾਰੀ ਦੀ ਸਾਰੀ, ਹੈ ਨਾ? ਅੱਜ ਹੱਲ ਕਰ ਲਾਂਗੇ ਮਿਲ ਕੇ, ਮੰਨਦੇ ਆ, ਪਰ ਪਰਮਾਨੈਂਟ ਹੱਲ ਕੀ ਹੈ ਬਚਣ ਦਾ ਇਹਨੂੰ?
ਪੰਦਰਾਂ ਸੋਲਾਂ ਘੰਟੇ ਲੱਗਣਗੇ ਇੱਕ ਕਿੱਲੇ ਨੂੰ ਸਾਫ਼ ਕਰਨ ਲਈ, ਤੇ ਇੱਕ ਘੰਟੇ ਦੇ ਵਿੱਚ ਨੌਂ ਲੀਟਰ ਡੀਜ਼ਲ ਬਲਦਾ ਆ, ਤੇ ਵੀਹ ਹਜ਼ਾਰ ਜਿਸ ਤਰੀਕੇ ਸਰਕਾਰ ਮੁਆਵਜ਼ਾ ਦੇ ਰਹੀ ਹੈ, ਕਿਸ ਤਰੀਕੇ ਕਿਸਾਨ ਪੂਰਾ ਕਰੇਗਾ?
ਹੋ ਹੀ ਨਹੀਂ ਸਕਦਾ ਬਾਈ। ਨੌ ਸੌ ਚੌਂਤੀ ਸੌ ਕਰੋੜ ਕਿਊਸਿਕ ਪਾਣੀ ਹੈ ਉਹਨਾਂ ਕੋਲ, ਠੀਕ ਹੈ? ਫੇਰ ਛੱਡ ਦੇਣਗੇ ਜਦੋਂ ਅਗਲੇ ਦਾ ਜੀ ਕਰੂਗਾ, ਫੱਟੇ ਚੱਕ ਦੇਣਗੇ ਉੱਤੋਂ ਨੂੰ। ਗੋਬਿੰਦ ਸਾਗਰ ਨੂੰ ਖਾਲੀ ਕੀਤਾ ਜਾਂਦਾ ਸੀ, ਸੌ ਸੌ ਫੁੱਟ ਡਾਊਨ ਕੀਤਾ ਜਾਂਦਾ ਸੀ ਉਹਨੂੰ ਥੱਲੇ ਤੱਕ, ਹੈ ਨਾ? ਉਹਨੂੰ ਹੁਣ ਖਾਲੀ ਨਹੀਂ ਕੀਤਾ ਜਾਂਦਾ, ਉਹਨੂੰ ਭਰ ਕੇ ਰੱਖਦੇ ਨੇ। ਕਿਉਂ? Punjab ਮਾਰਨਾ, ਇਹ ਖੇਤੀ ਮਾਰਨੀ ਹੈ। ਜੇ ਕਾਨੂੰਨ ਆਉਂਦੇ ਨੇ ਨਾ, ਉਹ ਖੇਤੀ ਨੂੰ ਮਾਰਨ ਵਾਸਤੇ ਆਉਂਦੇ ਨੇ। ਲੜਨ ਦਾ ਹੱਲ ਕੋਈ ਆਪਣੇ ਹੱਕਾਂ ਲਈ, ਹੈ ਨਾ? ਜਿਹੜਾ ਸਾਡਾ ਮੁਆਵਜ਼ਾ ਜਿੰਨਾ ਬਣਦਾ, ਸੋਲਾਂ ਸੌ ਕਰੋੜ ਰੁਪਏ ਚ ਕੁਝ ਨਹੀਂ ਹੋਣਾ।
ਉਹਨਾਂ ਦਾ ਇਹ ਪਾਣੀ ਦੀਆਂ ਬੋਤਲਾਂ ਵੰਡਣ ਦਾ ਕੰਮ ਨਹੀਂ ਸੀਗਾ ਜਾਂ ਇਹ ਟਰੈਕਟਰਾਂ ਤੇ ਚੜ੍ਹ ਕੇ ਸੇਵਾ ਕਰਨ ਦਾ ਕੰਮ ਨਹੀਂ ਸੀ, ਇਹ ਬੰਨ ਪੱਕੇ ਕਰਾਉਣ ਦਾ ਕੰਮ ਸੀ।
ਬਿਲਕੁਲ ਬਾਈ, ਹੈਗਾ ਹੀ ਨਹੀਂ ਸੀ ਇਹ ਕੰਮ, ਹੈਗਾ ਹੀ ਨਹੀਂ ਡੀਸੀ ਦਾ ਨਾ।
ਹੂੰ
ਡੀਸੀ ਡੀਸੀ ਨੂੰ ਤਾਂ ਆਪ ਨਹੀਂ ਪਤਾ ਮੈਂ ਕਰਨਾ ਕੀ ਹੈ।
ਹੂੰ
ਰੱਟੇ ਮਾਰ ਕੇ ਪੜ੍ਹ ਕੇ ਆ ਕੇ ਸਾਡੀ ਕੁਰਸੀਆਂ ਤੇ ਕਾਬਜ਼ ਹੋ ਜਾਂਦੇ ਨੇ।
ਹੂੰ
ਜਿਹੜਾ ਇਹਨਾਂ ਨੂੰ ਪੜ੍ਹਾਇਆ ਜਾਂਦਾ ਆ, ਉਹ ਸਾਡੇ ਤੇ ਆ ਕੇ ਇੰਪਲੀਮੈਂਟ ਕਰਦੇ ਨੇ। ਇਹ ਲੱਖ ਦੋ ਲੱਖ ਰੁਪਏ ਦੀ ਨੌਕਰੀ ਪਿੱਛੇ ਤਾਂ ਸਾਡੇ ਮੁੰਡੇ ਮਾਰ ਦਿੰਦੇ ਨੇ ਬਾਈ।
ਮੈਨੂੰ ਲੱਗ ਜਦੋਂ Punjab ਤੇ ਆਫਤ ਆਈ, ਮਾਨ ਸਾਹਿਬ ਤਮਿਲਨਾਡੂ ਦੇ ਵਿੱਚ ਇਡਲੀਆਂ ਖਵਾ ਰਹੇ ਸੀ ਬੱਚਿਆਂ ਨੂੰ, ਤੇ ਉਦੋਂ ਨਹੀਂ ਉਹਨਾਂ ਨੂੰ ਸਮਝ ਆਈ ਕਿ ਮੈਂ Punjab 'ਚ ਪਹੁੰਚਣਾ ਇਹ ਸਭ ਛੱਡ ਕੇ।
ਇਹਨਾਂ ਨੂੰ ਰਾਜਨੀਤੀ ਨਹੀਂ ਕਰਨੀ ਆਉਂਦੀ।
ਮੈਨੂੰ ਲੱਗਦਾ ਇਹ ਪੱਗਾਂ ਵਾਲੀ ਸਰਕਾਰ ਸੀ, ਟੋਪੀਆਂ ਵਾਲੀ ਬਣ ਗਈ ਹੈ।
ਟੋਪੀਆਂ ਵਾਲੀ, ਟੋਪੀਆਂ ਵਾਲੀ ਉਹ ਸੀ ਪਹਿਲੇ ਦਿਨ ਤੋਂ ਹੀ, ਹੈ ਨਾ? ਇਹਨਾਂ ਨੂੰ ਰਾਜਨੀਤੀ ਕਰਨੀ ਨਹੀਂ ਆਉਂਦੀ।
Punjab ਦੇ ਵਿੱਚ ਆਈ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਸੇਵਾ ਤਾਂ ਚੱਲ ਰਹੀ ਸੀ, ਪਰ ਕਿਤੇ ਨਾ ਕਿਤੇ ਮੈਨੇਜਮੈਂਟ ਦੀ ਕਮੀ ਹੋ ਰਹੀ ਸੀਗੀ। ਸੋ ਅੱਜ ਉਹ ਮੈਨੇਜਮੈਂਟ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇੱਕ ਮੀਟਿੰਗ ਉਲੀਕੀ ਗਈ, ਜਿਸ ਦੇ ਵਿੱਚ ਹਰ ਇੱਕ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ, ਕਈ ਸੰਸਥਾਵਾਂ ਵੀ ਪਹੁੰਚੀਆਂ। ਇਸ ਵਕਤ ਮੇਰੇ ਨਾਲ ਨਵਦੀਪ ਭਾਈ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੜ੍ਹਾਂ ਨੂੰ ਲੈ ਕੇ ਅ, ਜੋ ਹਾਲ Punjab ਦਾ ਬਣਿਆ, ਪਰ ਅੱਜ Punjab ਨੇ ਚੜ੍ਹਦੀ ਕਲਾ ਦਿਖਾਤੀ, ਪਰ ਕਿਤੇ ਨਾ ਕਿਤੇ ਡਿਸਮੈਨੇਜਮੈਂਟ ਹੋ ਰਹੀ ਸੀ, ਉਸ ਨੂੰ ਲੈ ਕੇ ਅੱਜ ਮੀਟਿੰਗ ਵੀ ਕੀਤੀ ਗਈ। ਕਿੱਦਾਂ ਲੱਗਾ ਫੈਸਲਾ?
ਗੱਲ ਨਾ ਬਾਈ, ਸਟਾਰਟਿੰਗ ਨਾ ਦੇਖੋ ਨਾ, ਪਹਿਲਾਂ ਸਟਾਰਟਿੰਗ ਹੋਈ ਕਿੱਥੋਂ ਆ?
ਹੂੰ
ਸਟਾਰਟਿੰਗ ਹੁੰਦੀ ਆ ਬੀਬੀਐਮਬੀ ਤੋਂ, ਠੀਕ ਹੈ?
ਬਿਲਕੁਲ
ਹੜ੍ਹ ਆਏ ਕਿਉਂ ਨੇ?
ਕਿੱਦਾਂ, ਹਾਂ ਬਿਲਕੁਲ।
ਠੀਕ ਹੈ, ਠੀਕ ਹੈ, ਅਸੀਂ ਮੰਨਦੇ ਅੱਜ ਜਥੇਦਾਰ ਸਾਹਿਬ ਨੇ ਇੱਥੇ ਮੀਟਿੰਗ ਬੁਲਾ ਲਈ। ਅਸੀਂ ਵੀ ਇਹੀ ਸਭ ਨੂੰ ਕਹਿ ਰਹੇ ਸੀ ਕਿ ਵੀ ਸੰਗਤ ਦਾ ਪੈਸਾ ਆ, ਚੰਗੇ ਪਾਸੇ ਲੱਗਣਾ ਚਾਹੀਦਾ, ਇਕੱਠੇ ਹੋ ਕੇ ਲੱਗਣਾ ਚਾਹੀਦਾ, ਹੈ ਨਾ?
ਹੂੰ
ਗੱਲ ਤਾਂ ਇੱਥੇ ਆ ਕੇ ਖੜਦੀ ਆ, ਟੈਕਸ ਵੀ ਅਸੀਂ ਦੇ ਰਹੇ ਆ, ਐਨ ਜੀ ਓਸ ਨੂੰ ਪੈਸਾ ਵੀ ਸੰਗਤ ਦੇ ਰਹੀ ਆ ਸਾਰੀ ਦੀ ਸਾਰੀ, ਹੈ ਨਾ? ਅੱਜ ਹੱਲ ਕਰ ਲਾਂਗੇ ਮਿਲ ਕੇ, ਮੰਨਦੇ ਆ, ਪਰ ਪਰਮਾਨੈਂਟ ਹੱਲ ਕੀ ਹੈ ਬਚਣ ਦਾ ਇਹਨੂੰ?
ਹੂੰ
ਉਹ ਹੱਲ ਤੇ ਵੀ ਤਾਂ ਗੱਲ ਕਰਨੀ ਪਊਗੀ ਨਾ ਸਾਰਿਆਂ ਨੂੰ ਰਲ ਮਿਲ ਕੇ। ਅਸੀਂ ਨਾਲ ਆ ਅਕਾਲ ਤਖਤ ਸਾਹਿਬ ਤੋਂ ਬਾਹਰ ਕਿਵੇਂ ਹੋ ਸਕਦੇ ਹਨ? ਇਹ ਸਾਡੀ ਸਰਮੋਹਰ ਸੰਸਥਾ ਆ, ਸਭ ਤੋਂ ਉੱਤੇ ਇਹੀ ਹੈ, ਇਹਦੇ ਅਧੀਨ ਹੀ ਰਹਿ ਕੇ ਚੱਲਣਾ। ਜਿਵੇਂ ਸਾਨੂੰ ਜਥੇਦਾਰ ਸਾਹਿਬ ਕਹਿਣਗੇ ਅਸੀਂ ਉਵੇਂ ਚੱਲਾਂਗੇ, ਨੌਜਵਾਨ ਚੱਲਣਗੇ, ਹੈ ਨਾ। ਪਰ ਹੱਲ ਤਾਂ ਯਾਰ ਦੱਸੋ ਨਾ। ਹੁਣ ਗੱਲ ਨੁਕਸਾਨ ਦੀ ਆ ਜਾਂਦੀ, ਅਸੀਂ ਨੁਕਸਾਨ ਕਰਦੇ ਹਾਂ ਵੀ ਹੜ੍ਹਾਂ ਨੇ ਨੁਕਸਾਨ ਕੀਤਾ, ਕਿੰਨਾ ਕੀਤਾ, ਘਰਾਂ ਦਾ ਕੀਤਾ, ਮੌਤਾਂ ਦਾ, ਮੌਤਾਂ ਦੇ ਰਾਹੀਂ ਹੋਇਆ, ਚਾਹੇ ਉਹ ਪਸ਼ੂਆਂ ਦੀ ਮੌਤਾਂ ਨੇ, ਚਾਹੇ ਉਹ ਬੰਦਿਆਂ ਦੀ ਮੌਤਾਂ ਨੇ, ਹੈ ਨਾ।
ਹੂੰ
ਠੀਕ ਹੈ। ਉਹ ਤੋਂ ਬਾਅਦ ਆਪਣਾ ਉਹ ਤੋਂ ਬਾਅਦ ਸਭ ਤੋਂ ਵੱਡਾ ਜਿਹੜਾ ਨੁਕਸਾਨ ਆ ਜਾਂਦਾ ਆ, ਉਹ ਖੇਤੀ ਦਾ ਆ ਜਾਂਦਾ ਆ, ਘਰਾਂ ਦਾ ਨੁਕਸਾਨ ਹੈਗਾ ਆ, ਹੈ ਨਾ। ਘਰਾਂ ਦਾ ਨੁਕਸਾਨ ਵੀ ਹੋ ਜਾਊਗਾ, ਸੰਸਥਾਵਾਂ ਲੈ ਲੈਣਗੀਆਂ। ਉਹ ਤੋਂ ਬਾਅਦ ਮੱਝਾਂ ਵੀ ਆ ਜਾਣਗੀਆਂ, ਉਹ ਵੀ ਕਰ ਲੈਣਗੀਆਂ।
ਹੂੰ
ਸੰਗਤ ਬਹੁਤ ਚੜ੍ਹਦੀ ਕਲਾ ਵਾਲੀ ਆ ਨਾ। ਖੇਤੀ ਦਾ ਨੁਕਸਾਨ ਤਾਂ ਬਹੁਤ ਵੱਡਾ ਨਾ, ਤਿੰਨ ਲੱਖ ਏਕੜ ਜ਼ਮੀਨ ਚਲੀ ਗਈ।
ਹੂੰ
ਸਾਡੀ ਸਾਰੀ ਆਸ ਇਸ ਫਸਲ ਦੇ ਉੱਤੇ ਹੁੰਦੀ ਆ। ਫਸਲ ਦੇ ਅਸੀਂ ਸਾਰਾ ਖਰਚਾ ਕਰ ਬੈਠੇ ਆ। ਸਰਕਾਰ ਸਾਨੂੰ ਕਹਿੰਦੀ ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਏ ਮੁਆਵਜ਼ਾ ਦੇਵਾਂਗੇ ਕਿੱਲੇ ਦਾ। ਵੀਹ ਹਜ਼ਾਰ ਤਾਂ ਯਾਰ ਸਾਡਾ ਖਰਚਾ ਆ ਜਾਂਦਾ ਇੱਕ ਕਿੱਲੇ ਦੀ ਫਸਲ ਦੇ ਉੱਤੇ, ਹੈਂ।
ਹੂੰ
ਫਿਰ ਫਾਇਦਾ ਕੀ ਹੋਇਆ ਹੈ ਨਾ? ਸਰਕਾਰਾਂ ਦਾ ਫਾਇਦਾ ਕੀ ਹੈ ਜਦੋਂ ਅਸੀਂ ਟੈਕਸ ਦਿੰਦੇ ਹਾਂ? ਗੱਲ ਤਾਂ ਲੜਨ ਦੀ ਹੈ ਨਾ ਆਪਣੇ ਹੱਕਾਂ ਪਿੱਛੇ। ਭਾਈ ਇਹਦਾ ਹੱਲ ਕਿਵੇਂ ਕੱਢਾਂਗੇ ਅਸੀਂ ਸਾਰੇ ਰਲ ਮਿਲ ਕੇ?
ਆਪਾਂ ਇੱਕ ਕਿਸਾਨ ਨਾਲ ਗੱਲ ਕੀਤੀ, ਉਹ ਕਹਿੰਦਾ ਕਿ ਜਿੰਨੀ ਇਸ ਵਕਤ ਰੇਤਾ ਪੈਲੀ ਦੇ ਵਿੱਚ ਆ ਚੁੱਕੀ ਹੈ, ਕਰੀਬ ਕਰੀਬ ਪੰਦਰਾਂ ਸੋਲਾਂ ਘੰਟੇ ਲੱਗਣਗੇ ਇੱਕ ਕਿੱਲੇ ਨੂੰ ਸਾਫ਼ ਕਰਨ ਲਈ, ਤੇ ਇੱਕ ਘੰਟੇ ਦੇ ਵਿੱਚ ਨੌ ਲੀਟਰ ਡੀਜ਼ਲ ਬਲਦਾ ਆ, ਤੇ ਵੀਹ ਹਜ਼ਾਰ ਜਿਸ ਤਰੀਕੇ ਸਰਕਾਰ ਮੁਆਵਜ਼ਾ ਦੇ ਰਹੀ ਹੈ, ਕਿਸ ਤਰੀਕੇ ਕਿਸਾਨ ਪੂਰਾ ਕਰੇਗਾ?
ਹੋ ਹੀ ਨਹੀਂ ਸਕਦਾ ਬਾਈ। ਸੱਤਰ ਹਜ਼ਾਰ ਰੁਪਏ ਮੁਆਵਜ਼ਾ ਘੱਟੋ ਘੱਟ ਹੋਣਾ ਚਾਹੀਦਾ ਕਿਸਾਨ ਦਾ।
ਹੂੰ
ਉਹਨਾਂ ਨੂੰ ਕੌਣ ਘੇਰੂਗਾ? ਇਕੱਲੇ ਕਿਸਾਨ ਜਥੇਬੰਦੀਆਂ ਹੀ ਘੇਰਨਗੀਆਂ, ਠੀਕ ਹੈ ਨਾ। ਅਸੀਂ ਉਮੀਦ ਕਰਦੇ ਸੀ ਨਾ ਵੀ ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿਣ ਵੀ ਅਸੀਂ ਸਰਕਾਰ ਨੂੰ ਘੇਰਦੇ ਹਾਂ, ਅਸੀਂ ਬੀਬੀਐਮਬੀ ਨੂੰ ਘੇਰਦੇ ਹਾਂ।
ਹੂੰ
ਭਾਈ ਜਾ ਕੇ ਨੌ ਸੌ ਚੌਂਤੀ ਸੌ ਕਰੋੜ ਕਿਊਸਿਕ ਪਾਣੀ ਹੈ ਉਹਨਾਂ ਕੋਲ, ਠੀਕ ਹੈ।
ਬਿਲਕੁਲ ਬਿਲਕੁਲ।
ਫੇਰ ਛੱਡ ਦੇਣਗੇ ਜਦੋਂ ਅਗਲੇ ਦਾ ਜੀ ਕਰੂਗਾ, ਫੱਟੇ ਚੱਕ ਦੇਣਗੇ ਉੱਤੋਂ ਨੂੰ।
ਆਖਿਰ ਸਵਾਲ ਇਹੀ ਹੈ, ਇਸ ਤੋਂ ਪਹਿਲਾਂ ਵੀ ਤੁਸੀਂ ਜ਼ਿਕਰ ਕਰ ਚੁੱਕੇ ਹੋ ਜਾਂ ਮੈਂ ਹੋਰ ਕਈ ਨੁਮਾਇੰਦਿਆਂ ਦਾ ਜ਼ਿਕਰ ਕਰਾਂ ਤਾਂ ਉਹਨਾਂ ਨੇ ਗੱਲ ਆਖੀ ਹੈ ਕਿ ਇਹ ਅੱਸੀ ਪਰਸੈਂਟ ਮੈਨ ਮੇਡ ਫਲੱਡ ਹੈਗੇ ਆ। ਠੀਕ ਹੈ, ਵੀਹ ਪਰਸੈਂਟ ਆਪਾਂ ਮੰਨ ਵੀ ਲੈਂਦੇ ਆ ਕਿ ਕੁਦਰਤੀ ਆਫਤ ਹੋ ਸਕਦੀ, ਪਰ ਅੱਸੀ ਪਰਸੈਂਟ ਇਹ ਮੈਨ ਮੇਡ ਫਲੱਡ ਆ। ਆਖਿਰ ਸਰਕਾਰ ਕੀ ਚਾਹੁੰਦੀਆਂ ਸੀਗੀਆਂ? Punjab ਦਾ ਇਹ ਹਾਲਾਤ ਕਿਉਂ ਬਣਾਉਣਾ ਚਾਹੁੰਦੀਆਂ ਸੀਗੀਆਂ?
ਮੈਨ ਮੇਡ ਨਹੀਂ ਬਾਈ, ਸਟੇਟ ਮੇਡ ਆ। ਸਮਝਣੀਆਂ ਪੈਣਗੀਆਂ ਗੱਲਾਂ, ਠੀਕ ਹੈ।
ਹੂੰ
ਕਿੱਥੋਂ ਆਉਂਦੀਆਂ ਨੇ ਨਦੀਆਂ? ਨਦੀਆਂ ਜਿਹੜੀ ਚੱਲਦੀ ਆ ਇਹ ਪਹਾੜਾਂ ਚੋਂ ਹੀ ਆਉਂਦੀਆਂ ਨੇ ਸਾਰੀਆਂ। ਇੱਕ ਕੈਲਾਸ਼ ਪਰਬਤ ਤੋਂ ਆਉਂਦੀ ਆ, ਇੱਕ ਕਸ਼ਮੀਰ ਤੋਂ ਆਉਂਦੀ ਆ, ਇੱਕ ਹਿਮਾਚਲ ਤੋਂ ਆਉਂਦੀ ਆ। ਅੱਗੇ ਆ ਕੇ ਕਿੱਥੇ ਮਿਲਦੀਆਂ ਨੇ?
ਹੂੰ
ਗੋਬਿੰਦ ਸਾਗਰ ਝੀਲ ਤੇ ਮਿਲਦੀਆਂ ਨੇ, ਠੀਕ ਹੈ ਨਾ। ਇੱਕ ਮਿੰਟ ਜੀ, ਇੱਕ ਮਿੰਟ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਕਿਰਪਾ ਹਾਂ, ਕਿਰਪਾ ਹੋਊਗੀ ਬਾਬੇ ਦੀ।
ਕੀ ਹਾਲ ਸ਼ੇਰਾ? ਸਾਬਤ ਸੂਰਤ ਹੋ। ਮੈਂ ਜਾਣਦਾ, ਮੈਂ ਚੰਗੀ ਤਰ੍ਹਾਂ ਜਾਣਦਾ, Navdeep ਸਿੰਘ ਆ।
ਹਾਂਜੀ ਹਾਂਜੀ।
ਜੀ,
ਤੇ ਕਿੱਥੇ ਗੱਲ ਸੀ ਬਾਈ ਆਪਣੀ?
ਆਪਾਂ ਰਣਜੀਤ ਸਾਗਰ ਡੈਮ ਦੀ ਗੱਲ ਕਰ ਰਹੇ ਸੀ।
ਹਾਂ ਹਾਂ, ਹਨਾ, ਆਪਣਾ ਗੋਬਿੰਦ ਸਾਗਰ ਡੈਮ ਦੀ ਗੱਲ ਕਰ ਰਹੇ ਸੀ, ਹਨਾ।
ਇਹ ਹੜ੍ਹ ਨਹੀਂ ਆਉਣੇ ਸੀਗੇ ਜੇ ਸਾਰਾ ਸਾਲ ਨਦੀਆਂ ਚੱਲਦੀਆਂ ਰਹਿੰਦੀਆਂ।
ਚੱਲਦੀ ਬਿਲਕੁਲ।
ਉੱਨੀ ਸੌ ਅਠਾਸੀ ਤੱਕ ਸਾਰਾ ਸਾਲ ਚੱਲਦੀਆਂ ਸੀਗੀਆਂ, ਉਹ ਤੋਂ ਬਾਅਦ ਇਹਨੂੰ ਬੰਦ ਕਰ ਦਿੱਤਾ ਗਿਆ ਹੈ।
ਹੂੰ
ਗੋਬਿੰਦ ਸਾਗਰ ਨੂੰ ਖਾਲੀ ਕੀਤਾ ਜਾਂਦਾ ਸੀ, ਸੌ ਸੌ ਫੁੱਟ ਡਾਊਨ ਕੀਤਾ ਜਾਂਦਾ ਸੀ ਉਹਨੂੰ ਥੱਲੇ ਤੱਕ, ਹੈ ਨਾ। ਉਹਨੂੰ ਹੁਣ ਖਾਲੀ ਨਹੀਂ ਕੀਤਾ ਜਾਂਦਾ, ਉਹਨੂੰ ਭਰ ਕੇ ਰੱਖਦੇ ਨੇ। ਕਿਉਂ? Punjab ਮਾਰਨਾ, ਇਹ ਖੇਤੀ ਮਾਰਨੀ ਹੈ। ਜੇ ਕਾਨੂੰਨ ਆਉਂਦੇ ਨੇ ਨਾ, ਉਹ ਖੇਤੀ ਨੂੰ ਮਾਰਨ ਵਾਸਤੇ ਆਉਂਦੇ ਨੇ।
ਹੂੰ
ਜੇ ਲੈਂਡ ਪੂਲਿੰਗ ਆਉਂਦੀ ਹੈ ਨਾ, ਉਹ ਖੇਤੀ ਨੂੰ ਉਜਾੜਨ ਵਾਸਤੇ ਆਉਂਦੀ ਆ, ਠੀਕ ਹੈ ਨਾ।
ਬਿਲਕੁਲ।
ਸੱਭਿਆਚਾਰ ਨੂੰ Punjab ਦੇ ਉਜਾੜਨ ਵਾਸਤੇ, ਠੀਕ ਹੈ, ਸਾਡੀ ਕੌਮ ਨੂੰ ਉਜਾੜਨ ਵਾਸਤੇ ਹੁੰਦੀ ਆ। ਇਸ ਕਰਕੇ ਸਮਝਣਾ ਪੈਣਾ ਭਾਈ, ਇਹਦਾ ਪੱਕਾ ਹੱਲ ਕੱਢਣਾ ਪੈਣਾ ਸਾਰਿਆਂ ਨੇ, ਹੈ ਨਾ। ਹੱਲ ਕੱਢੋ, ਸੰਸਥਾਵਾਂ ਆਉਂਦੀਆਂ ਰਹਿਣਗੀਆਂ, ਹਰ ਸਾਲ ਸੇਵਾ ਕਰਦੀਆਂ ਰਹਿਣਗੀਆਂ, ਇਹ ਪਾਣੀ ਛੱਡਦੇ ਰਹਿਣਗੇ, ਹੈ ਨਾ। ਹੱਲ ਕੱਢੋ ਨਾ ਭਾਈ, ਠੀਕ ਹੈ। ਅਸੀਂ ਤਾਂ ਅਸੀਂ ਸਾਡੇ ਕੋਲ ਦੇ- ਸਾਡਾ ਤਰੀਕਾ ਕੀ ਹੈ, ਅਸੀਂ ਕਿਸਾਨ ਜਥੇਬੰਦੀਆਂ ਵਾਲੇ ਹਾਂ, ਅਸੀਂ ਤਾਂ ਲੜਨ 'ਚ ਬਲੀਵ ਕਰਦੇ ਹਾਂ ਵੀ ਭਾਈ ਤੁਹਾਡੇ ਤੋਂ ਖੈਰਾਤ ਨਹੀਂ ਅਸੀਂ ਮੰਗਦੇ, Punjab ਦਾ ਸਾਰਾ ਕਰਜ਼ਾ ਮਾਫ ਹੋਣਾ ਚਾਹੀਦਾ ਜਿੰਨਾ ਵੀ ਟੋਟਲੀ ਹੈਗਾ ਆ, ਕਿਉਂਕਿ ਤਕਰੀਬਨ ਤਕਰੀਬਨ ਤਿੰਨ ਹਜ਼ਾਰ ਪਿੰਡ ਬਾਈ, ਪੱਚੀ ਪਰਸੈਂਟ ਤੀਹ ਪਰਸੈਂਟ Punjab ਇਹਨਾਂ ਨੇ ਸਾਫ਼ ਕਰਤਾ, ਠੀਕ ਹੈ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਕਰਜ਼ਾ ਮਾਫ ਹੋਣਾ ਚਾਹੀਦਾ ਆ ਸਾਰੇ ਦਾ ਸਾਰਾ, ਵੀ ਲੜਨ ਦਾ ਹੱਲ ਕੋਈ ਆਪਣੇ ਹੱਕਾਂ ਲਈ, ਹੈ ਨਾ। ਜਿਹੜਾ ਸਾਡਾ ਮੁਆਵਜ਼ਾ ਜਿੰਨਾ ਬਣਦਾ, ਸੋਲਾਂ ਸੌ ਕਰੋੜ ਰੁਪਏ ਚ ਕੁਝ ਨਹੀਂ ਹੋਣਾ।
ਅੱਜ ਹਰ ਇੱਕ ਡੀਸੀ ਅੱਗੇ ਆ ਕੇ ਮੈਨੂੰ ਲੱਗਦਾ ਸੇਵਾ ਕਰ ਰਹੇ ਨੇ, ਪਰ ਮੈਨੂੰ ਲੱਗਦਾ ਉਹਨਾਂ ਦਾ ਇਹ ਪਾਣੀ ਦੀਆਂ ਬੋਤਲਾਂ ਵੰਡਣ ਦਾ ਕੰਮ ਨਹੀਂ ਸੀਗਾ ਜਾਂ ਇਹ ਟਰੈਕਟਰਾਂ ਤੇ ਚੜ੍ਹ ਕੇ ਸੇਵਾ ਕਰਨ ਦਾ ਕੰਮ ਨਹੀਂ ਸੀ, ਇਹ ਬੰਨ ਪੱਕੇ ਕਰਾਉਣ ਦਾ ਕੰਮ ਸੀ।
ਨਹੀਂ, ਬਿਲਕੁਲ ਬਾਈ, ਹੈਗਾ ਹੀ ਨਹੀਂ ਸੀ ਇਹ ਕੰਮ, ਹੈਗਾ ਹੀ ਨਹੀਂ ਡੀਸੀ ਦਾ ਨਾ।
ਹੂੰ
ਡੀਸੀ ਡੀਸੀ ਨੂੰ ਤਾਂ ਆਪ ਨਹੀਂ ਪਤਾ ਮੈਂ ਕਰਨਾ ਕੀ ਹੈ।
ਹੂੰ
ਡੀਸੀ ਹੋ ਗਿਆ, ਇਹ ਆਈਐਸ ਹੋ ਗਏ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ। ਇਹ ਪਤਾ ਇਹ ਕੁਝ ਕੋਈ ਵੀ ਯਾਰ, ਚਾਹੇ ਐਸਡੀਐਮ ਹੋ ਗਏ, ਇਹ ਲੋਕ ਰੱਟੇ ਮਾਰ ਕੇ ਪੜ੍ਹਦੇ ਨੇ, ਰੱਟੇ ਮਾਰ ਕੇ ਪੜ੍ਹ ਕੇ ਆ ਕੇ ਸਾਡੀ ਕੁਰਸੀਆਂ ਤੇ ਕਾਬਜ ਹੋ ਜਾਂਦੇ ਨੇ।
ਐਸਡੀਐਮ ਲੋਕਾਂ ਦਾ ਕੰਮ ਸੀਗਾ ਇਹ। ਹੂੰ ਹੂੰ
ਜਿਹੜਾ ਇਹਨਾਂ ਨੂੰ ਪੜ੍ਹਾਇਆ ਜਾਂਦਾ ਆ, ਉਹ ਸਾਡੇ ਤੇ ਆ ਕੇ ਇੰਪਲੀਮੈਂਟ ਕਰਦੇ ਨੇ। ਇਹ ਲੱਖ ਦੋ ਲੱਖ ਰੁਪਏ ਦੀ ਨੌਕਰੀ ਪਿੱਛੇ ਤਾਂ ਸਾਡੇ ਮੁੰਡੇ ਮਾਰ ਦਿੰਦੇ ਨੇ ਬਾਈ।
ਮੈਨੂੰ ਲੱਗਦਾ ਆਪਣੇ ਲੋਕ ਵੀ ਭੋਲੇ ਆ, ਉਹਨਾਂ ਨੂੰ ਦੇਖ ਕੇ ਭਾਵੁਕ ਹੋ ਜਾਂਦੇ ਕਿ ਇਹ ਸਾਡੀ ਸੇਵਾ ਚ ਆਏ ਨੇ।
ਸੇਵਾ ਚ ਆਏ ਹੋਏ ਨੇ, ਕਿਵੇਂ ਚੱਕੀ ਫਿਰਦੇ ਨੇ। ਵੀ ਜਿਹੜਾ ਕੰਮ ਉਹਨਾਂ ਨੂੰ ਦੱਸਣ ਦਾ, ਠੀਕ ਹੈ, ਜਿਹੜਾ ਕੰਮ ਸਰਕਾਰਾਂ ਨੂੰ ਦੱਸਣ ਦਾ, ਠੀਕ ਹੈ, ਜਿਹੜਾ ਕੰਮ ਸਰਕਾਰਾਂ ਨਾਲ ਖੰਡਾ ਖੜਕਾਉਣ ਦਾ ਹੈ ਨਾ, ਉਹ ਕੰਮ ਕਰਨ ਦੀ ਸਾਨੂੰ ਲੋੜ ਆ।
ਹਾਂ। ਹੂੰ ਹੂੰ
ਉਹ ਕੰਮ ਕਰਨ ਦੀ ਲੋੜ ਸਾਡੇ ਜਥੇਦਾਰਾਂ ਨੂੰ, ਉਹ ਕੰਮ ਕਰਨ ਦੀ ਲੋੜ ਸਾਡੇ ਲੀਡਰ ਸਾਹਿਬਾਨਾਂ ਨੂੰ, ਹੈ ਨਾ। ਜੈ ਭਾਈ ਮੈਂ ਦੇਖਿਆ ਬਥੇਰੇ ਲੀਡਰ ਸਾਹਿਬਾਨ ਨੇ ਕੌਮ ਦੇ ਜਿਹੜੇ ਆ ਕੇ ਇੰਟਰਵਿਊ ਕਰਦੇ ਹੋਏ ਰੋਣ ਲੱਗ ਜਾਂਦੇ ਨੇ, ਹੈ ਨਾ।
ਹੂੰ
ਭਾਈ ਰੋਣਾ ਆਪਣੇ ਘਰੇ ਬੈਠ ਕੇ ਰੋ।
ਬਿਲਕੁਲ।
ਅਸੀਂ ਚੜ੍ਹਦੀ ਕਲਾ ਵਾਲੀ ਕੌਮ ਆ, ਸਾਡੀ ਕੌਮ ਨੂੰ ਚੜ੍ਹਦੀ ਕਲਾ ਵਾਲਾ ਸੰਦੇਸ਼ ਦਿਓ। ਸਾਰੇ ਨੌਜਵਾਨ ਸੇਵਾ ਤੇ ਲੱਗੇ ਹੋਏ ਆ, ਸਾਰੀ ਕੌਮ ਸੇਵਾ ਤੇ ਲੱਗੀ ਹੋਈ ਆ, ਠੀਕ ਹੈ ਨਾ। ਚੜ੍ਹਦੀ ਕਲਾ ਚ ਰਹੋ ਬਾਈ, ਹੈ ਨਾ।
ਮੈਨੂੰ ਲੱਗਦਾ ਜਿਨ੍ਹਾਂ ਦੇ ਘੱਟ ਹੈਗੇ, ਘਰ ਦੇ ਵਿੱਚ ਕੁਝ ਰਿਹਾ ਨਹੀਂ, ਉਹ ਵੀ ਇਸ ਵਕਤ ਚੜ੍ਹਦੀ ਕਲਾ ਦੇ ਵਿੱਚ ਨੇ।
ਦੇਖੋ ਹੂੰ ਚੜ੍ਹਦੀ ਕਲਾ ਚ ਚਲੋ,
ਜਦੋਂ ਉਹਨਾਂ ਦੇ ਘਰ ਵੀ ਜਾਂਦੇ ਆ ਤਾਂ ਅਗਲੇ ਕਹਿੰਦੇ ਕਿ ਚਾਹ ਪੀ ਕੇ ਜਾਇਓ, ਇਹ ਚੜ੍ਹਦੀ ਕਲਾ ਪਤਾ ਲੱਗਦੀ ਸੀਗੀ।
ਚਾਹ ਪੀ ਕੇ ਜਾਓ। ਹਾਂ ਹਾਂ ਬਿਲਕੁਲ,
ਪਰ ਅੱਜ ਦੇਖ ਰਹੇ ਜਿੱਥੋਂ ਤੱਕ ਲੋਕ ਇੰਟਰਵਿਊ ਦੇਣ ਆਉਂਦੇ ਆ, ਗੱਲ ਕਰਦੇ ਰੋ ਪੈਂਦੇ ਆ, ਪੰਜਾਬੀ ਇੰਡਸਟਰੀ ਆ ਰਹੀ ਹੈ, ਕੋਈ ਜੱਫੀਆਂ ਪਾ ਕੇ ਮਿਲ ਰਿਹਾ।
ਹਾਂ ਹਾਂ
ਮੈਨੂੰ ਲੱਗਦਾ ਇਹ ਚੀਜ਼ਾਂ ਨਾਲੋਂ ਬਿਹਤਰ ਹੈ ਕਿ ਤੁਸੀਂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੋ।
ਚੜ੍ਹਦੀ ਕਲਾ ਚ ਦੇਖੋ ਕੌਮ ਦੇ ਲੀਡਰਾਂ ਦਾ ਕੀ, ਕੌਮ ਦੇ ਲੀਡਰ ਕੌਣ ਹੁੰਦੇ ਨੇ, ਆਗੂ ਕੌਣ ਹੁੰਦੇ ਨੇ? ਜਿਹੜੇ ਕੌਮ ਨੂੰ ਸਾਂਭਦੇ ਨੇ, ਹਨਾ।
ਹੂੰ
ਉਹਨਾਂ ਦਾ ਫਰਜ਼ ਹੁੰਦਾ ਵੀ ਭਾਈ ਅਸੀਂ ਚੜ੍ਹਦੀ ਕਲਾ ਵਾਲਾ ਸੰਦੇਸ਼ ਦਈਏ, ਹਨਾ, ਵੀ ਕੋਈ ਨਹੀਂ ਭਾਈ, ਖੜੀ ਆ ਕੌਮ ਸਾਰੀ।
ਬਿਲਕੁਲ।
ਜਿੰਨਾ ਕੁ ਨੁਕਸਾਨ ਹੋਇਆ ਨਾ, ਤੇ ਜਿੰਨੇ ਕੁ ਸਾਡੇ ਭਰਾ ਬਾਹਰ ਬੈਠੇ ਨੇ ਨਾ, ਉਹੀ ਸਾਂਭ ਲੈਣਗੇ ਸਾਰੇ ਦਾ ਸਾਰਾ, ਸਾਨੂੰ ਲੋੜ ਨਹੀਂ ਹੈਗੀ ਇਹਨਾਂ ਦੀ।
ਹੂੰ ਬਿਲਕੁਲ ਬਿਲਕੁਲ।
ਪਰ ਕਹਿਣਾ ਤਾਂ ਹੈਗਾ ਨਾ ਵੀ ਅਸੀਂ ਦੇਸ਼ ਦੇ ਵਸਿੰਦੇ ਹਾਂ ਅਸੀਂ ਭਾਈ, ਤੁਸੀਂ ਸਾਡੇ ਨਾਲ, ਹਾਂ ਟੈਕਸ ਦਿੰਦੇ ਆ, ਹੈ ਨਾ।
ਹੂੰ ਅਸੀਂ ਟੈਕਸ ਪੇਅਰ ਹਾਂ, ਅਸੀਂ ਸਰਕਾਰਾਂ ਨੂੰ ਟੈਕਸ ਦੇਣੇ, ਉਹ ਜ਼ਿੰਮੇਵਾਰ ਨੇ।
ਉਹ ਕੌਣ ਦੱਸੂਗਾ? ਉਹ ਵੀ ਤਾਂ ਸਿੱਖ ਕੌਮ ਦੇ ਆਗੂ ਦੱਸਣਗੇ ਨਾ।
ਹੂੰ ਹੂੰ
ਵੀ ਭਾਈ ਤੁਸੀਂ ਸਾਡੇ ਨਾਲ ਗਲਤ ਕਰ ਰਹੇ ਹੋ। ਜੇ ਅਸੀਂ ਹੁਣ ਗਲਤ ਨੂੰ ਗਲਤ ਨਹੀਂ ਕਹਾਂਗੇ ਨਾ, ਫਿਰ ਭਾਈ ਸਾਨੂੰ ਆਗੂ ਕਹਾਉਣ ਦਾ ਵੀ ਕੋਈ ਫਿਰ ਹੱਕ ਨਹੀਂ ਹੈਗਾ। ਇਸ ਕਰਕੇ ਬੇਨਤੀ ਤੁਹਾਡੇ ਰਾਹੀਂ ਵੀ ਕਰਦੇ ਹਾਂ ਸਾਰਿਆਂ ਨੂੰ ਵੀ ਚੜ੍ਹਦੀ ਕਲਾ 'ਚ ਰਹਿ ਕੇ ਨੌਜਵਾਨ ਨੂੰ ਸੇਵਾ ਕਰੋ, ਠੀਕ ਹੈ। ਸੇਵਾ ਨਾਲ ਹੀ ਸਭ ਕੁਝ ਹੋਣਾ, ਸੇਵਾ ਨਾਲ ਹੀ Punjab ਠੀਕ ਹੋਣਾ। ਪਰ ਜਿੱਥੇ ਆਪਣੇ ਹੱਕਾਂ ਲਈ ਲੜਨ ਦੀ ਗੱਲ ਹੋਣੀ ਆ ਭਾਈ, ਉੱਥੇ ਆਪਾਂ ਨੇ ਫਿਰ ਸਾਰਿਆਂ ਨੇ ਇਕੱਠੇ ਹੋ ਕੇ ਲੜਨਾ ਵੀ ਪੈਣਾ।
ਆਪਣੇ ਘਰ ਤੇ ਜਦੋਂ ਆਫਤ ਆਉਂਦੀ ਹੈ, ਬੰਦਾ ਹਰ ਇੱਕ ਕੰਮ ਛੱਡ ਕੇ ਸਭ ਤੋਂ ਪਹਿਲਾਂ ਆਪਣੇ ਘਰ ਭੱਜਿਆ ਵਾਪਸ ਆਉਂਦਾ। ਜਦੋਂ Punjab ਤੇ ਆਫਤ ਆਈ, ਮਾਨ ਸਾਹਿਬ ਤਮਿਲਨਾਡੂ ਦੇ ਵਿੱਚ ਇਡਲੀਆਂ ਖਵਾ ਰਹੇ ਸੀ ਬੱਚਿਆਂ ਨੂੰ, ਤੇ ਉਦੋਂ ਨਹੀਂ ਉਹਨਾਂ ਨੂੰ ਸਮਝ ਆਈ ਕਿ ਮੈਂ Punjab 'ਚ ਪਹੁੰਚਣਾ ਇਹ ਸਭ ਛੱਡ ਕੇ।
ਮੈਂ ਕਹਿੰਦਾ ਹਸਪੀਟਲ ਭਰਤੀ ਹੋ ਗਏ ਉਹ।
ਹਾਂ
ਹੈਂ ਦੱਸੋ, ਜਿਹੜਾ ਜਿਹਨੂੰ ਸਾਂਭਣਾ ਸੀਗਾ ਯਾਰ, ਇਹ ਕੋਈ ਆ ਜੇ, ਚਾਹੇ ਮਾਨ ਸਾਹਿਬ ਆ ਜਾਣ, ਚਾਹੇ ਕੋਈ ਆ ਜਾਣ, ਹੈ ਨਾ, ਪਛਾਣਾ ਪੈਣਾ ਬਈ ਦਿੱਲੀ ਦੁਸ਼ਮਣ ਆ ਤੁਹਾਡੀ, ਠੀਕ ਹੈ। ਜਦੋਂ ਤੱਕ ਤੁਸੀਂ ਦਿੱਲੀ ਦੀ ਦਿੱਲੀ ਦੇ ਨਾਲ ਸਿੱਧੀ ਲੜਾਈ ਨਹੀਂ ਲੜੋਗੇ ਨਾ, ਠੀਕ ਹੈ, ਉਦੋਂ ਤੱਕ ਤੁਹਾਡਾ ਹੱਲ ਨਹੀਂ ਹੋਣਾ। ਲੜੋਗੇ ਕਿਵੇਂ? ਠੀਕ ਹੈ, ਇਹਨਾਂ ਨੂੰ ਰਾਜਨੀਤੀ ਨਹੀਂ ਕਰਨੀ ਆਉਂਦੀ।
ਮੈਨੂੰ ਲੱਗਦਾ ਇਹ ਪੱਗਾਂ ਵਾਲੀ ਸਰਕਾਰ ਸੀ, ਟੋਪੀਆਂ ਵਾਲੀ ਬਣ ਗਈ ਹੈ।
ਟੋਪੀਆਂ ਵਾਲੀ, ਟੋਪੀਆਂ ਵਾਲੀ ਉਹ ਸੀ ਪਹਿਲੇ ਦਿਨ ਤੋਂ ਹੀ, ਹੈ ਨਾ। ਇਹਨਾਂ ਨੂੰ ਰਾਜਨੀਤੀ ਕਰਨੀ ਨਹੀਂ ਆਉਂਦੀ। ਜਿਹੜੇ ਵੀ ਦਿੱਲੀ ਦੇ ਆਊਗਾ ਨਾ ਇੱਥੇ ਆ ਕੇ ਨਾ, ਉਹ ਦਿੱਲੀ ਦੀ ਰਾਜਨੀਤੀ ਕਰੂਗਾ ਬਾਈ। ਦਿੱਲੀ ਚਾਹੁੰਦੀ ਨਹੀਂ ਕਦੇ ਵੀ ਹਾਂ Punjab ਤਕੜਾ ਹੋਵੇ, Punjab ਚੜ੍ਹਦੀ ਕਲਾ 'ਚ ਹੋਵੇ। ਜੇ Punjab ਚੜ੍ਹਦੀ ਕਲਾ 'ਚ ਹੋ ਗਿਆ, ਰਾਜ ਨਹੀਂ ਮੰਗਣਗੇ ਆਪਣਾ।
ਇੱਕ ਰਾਜ ਉਹ ਵੀ ਸੀ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ, ਸਰਕਾਰੀ ਖਾਲਸਾ ਦਾ। ਅਸਲੀ ਰਾਜਨੀਤਿਕ ਉਹਨਾਂ ਨੂੰ ਆਖਦਾ ਮੈਂ, ਇਹ ਤੇ ਰਾਜਨੀਤਿਕ ਭੰਡਾਂ ਵਾਲੇ ਕੰਮ ਕਰਦੇ।
ਗੱਲ ਉਹੀ ਤਾਂ ਹੈ, ਦੇਖੋ ਰਾਜਤੰਤਰ ਠੀਕ ਨਹੀਂ ਹੈਗਾ। ਜੇ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲੇ ਰਾਜ ਤੇ ਚਲੇ ਜਾਂਦੇ ਆ ਨਾ, ਰਾਜਤੰਤਰ ਠੀਕ ਨਹੀਂ ਹੈਗਾ।
ਹੂੰ ਬਿਲਕੁਲ
ਰਾਜ ਉਹ ਸੀਗਾ ਜਿੱਥੇ ਜਾਤ ਪਾਤ ਇੱਕ ਸੀਗੀ, ਠੀਕ ਹੈ ਨਾ।
ਬਿਲਕੁਲ
ਜਾਤ ਉਹ ਸੀ ਉੱਥੇ, ਰਾਜ ਉਹ ਸੀਗਾ ਜਿੱਥੇ ਸਾਰੇ ਲੋਕ ਖੁਸ਼ ਰਹਿੰਦੇ ਸੀਗੇ, ਜਿੱਥੇ ਫਸਲਾਂ ਮਤਲਬ ਬਹੁਤ ਖਿੜੀਆਂ ਰਹਿੰਦੀਆਂ ਸੀਗੀਆਂ, ਕਿਰਤ ਦਾ ਸਮਾਨ ਹੁੰਦਾ ਸੀਗਾ, ਹੈ ਨਾ, ਸੱਚ ਦਾ ਰਾਜ ਹੁੰਦਾ ਸੀਗਾ, ਸਭ ਨੂੰ ਨਿਆਂ ਮਿਲਦਾ ਸੀਗਾ।
ਹੂੰ ਖਿੜੀਆਂ ਰਹਿੰਦੀਆਂ ਸੀ। ਬਿਲਕੁਲ। ਹੂੰ
ਉਹ ਰਾਜ ਸੀਗਾ ਜਿਹੜਾ ਖਾਲਸੇ ਦਾ ਰਾਜ ਸੀਗਾ ਨਾ, ਜਿਹੜਾ ਰਾਜ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰਨ ਨੂੰ ਕਿਹਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਹੈ ਨਾ।
ਹੂੰ ਆ ਕੀ ਰਹੇ ਹੂੰ
ਤੇ ਉਹ ਕੰਮ ਕਰਨਾ ਚਾਹੀਦਾ ਸੀ, ਉਸ ਰਾਜ ਵੱਲ ਸਾਨੂੰ ਵਧਣਾ ਚਾਹੀਦਾ ਸੀਗਾ। ਦਿੱਲੀ ਵਾਲੇ ਰਾਜ ਨੇ ਸਾਨੂੰ ਕੁਛ ਨਹੀਂ ਦੇਣਾ। ਅੱਜ ਵੀ ਅਸੀਂ ਕਹਿੰਦੇ ਹਾਂ, ਜਦੋਂ ਤੱਕ ਤੁਸੀਂ ਦਿੱਲੀ ਵਾਲੇ ਰਾਜ ਵੱਲੋਂ ਉਹਨਾਂ ਦੀ ਰਾਜਨੀਤੀ ਨੂੰ ਦੇਖੀ ਜਾਓਗੇ ਨਾ, ਤੱਕੀ ਜਾਓਗੇ ਬੈਠ ਕੇ, ਕਦੇ bhagwant maan ਆ ਗਿਆ, ਕਦੇ ਕਾਂਗਰਸ ਆ ਗਈ, ਕਦੇ ਕੋਈ ਜੁੜ ਕੇ ਆ ਗਿਆ ਉਹਨਾਂ ਨਾਲ, ਹੈ ਨਾ, ਤੁਹਾਡਾ ਨੁਕਸਾਨ ਹੀ ਹੋਣਾ ਭਾਈ, ਹੈ ਨਾ।
ਹੂੰ ਵੀਰੇ ਤੁਸੀਂ ਅੱਜ ਪਹੁੰਚੇ, ਜਦੋਂ ਤੁਸੀਂ ਕਿਹਾ ਕਿ ਜਿਵੇਂ ਜਥੇਦਾਰ ਸਾਹਿਬ ਦਾ ਹੁਕਮ ਹੋਏਗਾ ਉਵੇਂ ਮੰਨਣਾ ਮੰਨਾਂਗੇ।
ਹਾਂ ਮੰਨਾਂਗੇ।
ਅੱਜ ਪੰਜਾਬੀ ਇੰਡਸਟਰੀ ਠੀਕ ਹੈ, ਅਸੀਂ ਸਤਿਕਾਰ ਕਰਦੇ ਉਹਨਾਂ ਦਾ, ਪਹੁੰਚੀ ਸੇਵਾ ਕਰਨ, ਪਰ ਅੱਜ ਇੱਥੇ ਪਹੁੰਚਣ ਦਾ ਫਰਜ਼ ਨਹੀਂ ਸੀ ਸਾਡਾ? ਅਕਾਲ ਤਖਤ ਸਾਹਿਬ ਸਾਡਾ ਸੀਸ ਝੁਕਦਾ ਆ, ਉੱਥੋਂ ਦੇ ਜਥੇਦਾਰ ਨੇ ਜਦੋਂ ਹੁਕਮ ਕਰਤਾ ਹੋਵੇ, ਤੁਹਾਡਾ ਕਿਸੇ ਦਾ ਪਹੁੰਚਣ ਦਾ ਫਰਜ਼ ਨਹੀਂ ਸੀ ਇੱਥੇ?
ਦੇਖੋ ਬਿਲ- ਬਿਲਕੁਲ ਬਾਈ, ਹੈ ਨਾ, ਆਪਾਂ ਯਾਰ ਗੱਲ ਪਤਾ ਕੀ ਹੈ ਵੀਰੇ, ਪਹੁੰਚਣਾ ਚਾਹੀਦਾ ਸੀ, ਹੈ ਨਾ, ਸੋਚਣਾ ਚਾਹੀਦਾ ਉਹਨਾਂ ਨੂੰ।
ਠੀਕ ਹੈ, ਤੁਸੀਂ ਪੰਜ ਪੰਜ ਕਰੋੜ Punjab ਲਈ ਦੇ ਰਹੇ ਹੋ, ਬਟ ਉਹ ਕਿਤੇ ਨਾ ਕਿਤੇ ਡਿਸਮੈਨੇਜਮੈਂਟ ਆਪਾਂ ਮੰਨ ਸਕਦੇ ਹਾਂ।
ਗੱਲ ਗੱਲ
ਆਪਾਂ ਕਿਸ ਤਰੀਕੇ ਚੱਲਣਾ ਹੈ, ਕਿਸ ਤਰੀਕੇ ਆਪਾਂ ਪਿੰਡ ਅਡਾਪਟ ਕਰਨੇ ਆ, ਕਿਸ ਤਰੀਕੇ ਇੱਕ ਐਨ ਜੀ ਓ ਨੂੰ ਆਪਾਂ ਇੰਨੇ ਪਿੰਡ ਦੇਣੇ ਆ, ਉਹ ਸਾਰੀ ਮੈਨੇਜਮੈਂਟ ਇੱਥੇ ਹੋਣੀ ਸੀਗੀ।
ਮੈਂ ਨਾ ਕਲਾਕਾਰ ਵਾਲੇ ਖਾੜੇ ਤੋਂ ਨਾ ਪਾਸੇ ਹੀ ਰਹਿਣਾ ਆ, ਕਿਉਂਕਿ ਇਹਨਾਂ ਦੀ ਲਾਈਨ ਅਲੱਗ ਆ, ਸਾਡੀ ਲਾਈਨ ਅਲੱਗ ਆ।
ਹੂੰ ਹੂੰ
ਕਿਉਂ ਰਹਿਣਾ ਮੈਂ ਇਹਨਾਂ ਬਾਰੇ ਨਾ ਫਾਲਤੂ ਬੋਲਦਾ ਹੀ ਨਹੀਂ ਬਾਈ, ਵੀ ਠੀਕ ਹੈ ਭਾਈ, ਜਿਵੇਂ ਦੀ ਤੁਹਾਡੀ ਜ਼ਿੰਦਗੀ ਜੀ ਚੱਲੋ, ਹੈ ਨਾ। ਜੇ ਤੁਹਾਨੂੰ ਇੰਨੀ ਸਮਝ ਨਹੀਂ ਹੈਗੀ ਵੀ ਹਾਂ ਅਸੀਂ ਜਾਣਾ ਕਿੱਥੇ ਹੈ, ਕਿੱਥੇ ਨਹੀਂ ਜਾਣਾ, ਫਿਰ ਇਹ ਨਾ ਸਮਝ ਲੋਕ ਨੇ, ਠੀਕ ਹੈ।
ਹੂੰ
ਮੈਂ ਤਾਂ ਇੰਨਾ ਤੱਕ ਦੇਖਿਆ, ਜਿਵੇਂ ਹੁਣ ਪਿੱਛੇ ਜੇ ਕਿਸਾਨੀ ਅੰਦੋਲਨ ਚ ਆ ਗਏ ਸੀ ਕਲਾਕਾਰ ਬਾਈ, ਹੈ, ਆ ਕੇ ਕਹਿੰਦੇ ਬਾਅਦ ਚ ਨਾ ਭੰਡਣ ਲੱਗ ਗਏ ਕਿਸਾਨ ਜਥੇਬੰਦੀਆਂ ਨੂੰ, ਕਹਿੰਦੇ ਨਾਲ ਨਹੀਂ ਸਾਡੇ ਖੜਦੇ ਜੀ, ਸਾਡੇ ਤੇ ਈਡੀ ਦਾ ਛਾਪਾ ਪੈ ਗਿਆ।
ਹੂੰ
ਮੇਰੇ ਤੇ ਬਿਆਲੀ ਪਰਚੇ ਪਏ ਨੇ।
ਹੂੰ ਨਾਲ ਖੜੇ, ਬਿਲਕੁਲ ਬਿਲਕੁਲ।
ਅਸੀਂ ਤਾਂ ਕਿਸੇ ਨੂੰ ਨਹੀਂ ਕਿਹਾ ਵੀ ਕੋਈ ਖੜਿਆ ਨਹੀਂ ਖੜਿਆ, ਹੈ ਨਾ। ਜਾਂ ਜਦੋਂ ਅਸੀਂ ਆ ਹੀ ਗਏ, ਹੈ ਨਾ, ਫਿਰ ਤਾਂ ਸੀਸ ਲੈ ਕੇ ਆ ਗਏ ਨਾ ਆਪਣਾ ਕਿਸੇ ਜੰਗ।
ਕਹਿੰਦੇ ਜ਼ਰੂਰਤ ਵੀ ਤਾਂ ਰੱਖੋ ਜੇ ਲੱਤਾਂ ਭਾਰ ਚੱਲਦੀਆਂ ਹੋਣ ਤੇ।
ਹਾਂ ਹਾਂ, ਪਹਿਲਾਂ ਤਾਂ ਆ ਕੇ ਅਸੀਂ ਟਰੈਕਟਰ ਚੜਾ ਦਾਂਗੇ ਜੀ, ਐਸੇ ਕਰ ਦਾਂਗੇ ਜੀ, ਵੈਸੇ ਕਰ ਦਾਂਗੇ ਜੀ, ਹੈ ਨਾ।
ਹਾਂ, ਬਿਲਕੁਲ ਬਿਲਕੁਲ। ਫਿਰ ਉਹ ਗੱਲਾਂ ਗਾਣਿਆਂ ਤੱਕ ਹੀ ਰਹਿ ਗਈਆਂ ਮੈਨੂੰ ਲੱਗਦਾ।
ਗੱਲਾਂ ਤਾਂ ਕਿ ਰਹਿ ਜਾਂਦੀਆਂ ਨੇ ਵੀ ਫਿਰ ਜੇ ਫਿਰ ਬਾਈ ਫਿਰ ਤੁਸੀਂ ਘਪਲੇ ਕਰ, ਈਡੀ ਦੀ ਰੇਡ ਕਿਉਂ ਪੈਂਦੀ ਹੈ?
ਹੂੰ ਬਿਲਕੁਲ।
ਤੁਸੀਂ ਘਪਲਾ ਹੋਊਗਾ ਤੁਹਾਡੀ, ਹੈ ਨਾ, ਤੁਸੀਂ ਕਿਉਂ ਡਰ ਜਾਓਗੇ ਜੇ ਤੁਹਾਡੇ ਕੋਲ ਵੀ ਮੈਂ ਕਰਿਆ ਨਹੀਂ ਕੁਛ, ਕਰ ਦੋ ਮੈਨੂੰ ਜੇਲ੍ਹ 'ਚ, ਜੇ ਮੇਰੇ ਕੋਲ ਹੈਗਾ ਨਹੀਂ, ਤੁਸੀਂ ਮੈਨੂੰ ਦਬਾਉਣਾ ਚਾਹੁੰਦੇ, ਜੇਲ੍ਹ 'ਚ ਕਰ ਦੋਗੇ ਵੱਧ ਤੋਂ ਵੱਧ।
ਹੂੰ ਤੁਹਾਨੂੰ ਵੀ ਇੰਨੀ ਵਾਰ ਲੈ ਕੇ ਗਏ ਆ, ਇੰਨੀਆਂ ਗ੍ਰਿਫਤਾਰੀਆਂ ਹੋਈਆਂ ਤੁਹਾਡੀਆਂ।
ਆਹ ਕਿੰਨੀ ਵਾਰ ਲੈ ਗਏ ਗਏ ਨੇ, ਹੈ ਨਾ। ਦੇਖੋ ਗੱਲ ਬੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਲੜਾਈ ਹਮੇਸ਼ਾ ਸੱਚ ਤੇ ਬਹਾਦਰੀ ਦੀ ਲੜਨੀ ਹੈ।
ਹੂੰ
ਜਦੋਂ ਸੱਚ ਤੇ ਬਹਾਦਰੀ ਦੀ ਲੜਾਈ ਲੜਾਂਗੇ ਨਾ, ਉਹਦੇ 'ਚ ਔਕੜਾਂ ਵੀ ਬਹੁਤ ਆਉਂਦੀਆਂ ਨੇ, ਹੈ ਨਾ।
ਬਿਲਕੁਲ ਬਿਲਕੁਲ
ਉਹਨਾਂ ਨੂੰ ਉੱਪਰ ਕਰਕੇ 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 ਤਕੜੇ ਹੁੰਦੇ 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 ਚਲੇ ਜਾਂਦੇ ਆ ਤੇ ਫਿਰ ਕਿਰਪਾ ਹੋਣੀ ਆ। ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕਰਨੀ ਆ ਸਾਰੇ ਦੀ ਸਾਰੀ, ਅਕਾਲ ਤਖਤ ਸਾਹਿਬ ਨੇ ਰਾਜ ਦੇਣਾ ਆ।
ਬਿਲਕੁਲ। ਹੂੰ
ਇੱਥੇ ਆ ਕੇ ਨਤਮਸਤਕ ਹੋਇਆ ਕਰੋ। ਸਾਰੀ ਕੌਮ ਨੂੰ, ਨੌਜਵਾਨਾਂ ਨੂੰ ਬੇਨਤੀ ਆ, ਇੱਥੇ ਦੇਣਾ ਸਭ ਕੁਝ, ਸਭ ਕੁਝ ਮਿਲਣਾ ਦਰਬਾਰ ਸਾਹਿਬ ਆ ਕੇ ਆ।
ਹੂੰ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।